NAAZ Punjabi T V ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਭਾਜਪਾ ਨੇ ਬੂਥ ਪੱਧਰ ਤੇ ਸੰਗਠਨਾਤਮਕ ਚੋਣਾਂ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਹਨ। ਇਸ ਲੜੀ ਵਿੱਚ ਸਥਾਨਕ ਵਿਵੇਕ ਧਾਮ ਮੰਦਿਰ ਵਿੱਚ ਕੈਲਾਸ਼ ਨਗਰ ਸਰਕਲ ਦੇ ਚੋਣ ਇੰਚਾਰਜ ਅਤੇ ਜ਼ਿਲ੍ਹਾ ਉਪ ਪ੍ਰਧਾਨ ਨਵਲ ਜੈਨ ਦੀ ਪ੍ਰਧਾਨਗੀ ਹੇਠ ਇੱਕ ਮੀਟਿੰਗ ਕੀਤੀ ਗਈ। ਇਸ ਮੀਟਿੰਗ ਵਿੱਚ ਵਿਸ਼ੇਸ਼ ਤੌਰ ਤੇ ਲੁਧਿਆਣਾ ਭਾਜਪਾ ਦੇ ਸਹਿ ਚੋਣ ਇੰਚਾਰਜ ਅਤੇ ਜ਼ਿਲ੍ਹਾ ਉਪ ਪ੍ਰਧਾਨ ਡਾਕਟਰ ਨਿਰਮਲ ਨਈਅਰ, ਟਿੱਬਾ ਰੋਡ ਸਰਕਲ ਦੇ ਚੋਣ ਇੰਚਾਰਜ ਅਤੇ ਜ਼ਿਲ੍ਹਾ ਪ੍ਰੈਸ ਸਕੱਤਰ ਡਾਕਟਰ ਸਤੀਸ਼ ਕੁਮਾਰ, ਰਾਹੋਂ ਰੋਡ ਸਰਕਲ ਦੇ ਚੋਣ ਇੰਚਾਰਜ ਜਸਦੇਵ ਤਿਵਾੜੀ, ਜ਼ਿਲ੍ਹਾ ਕਾਰਜਕਾਰੀ ਕੌਂਸਲਰ ਪਤੀ ਵਿਪਨ ਵਿਨਾਇਕ ਵਿਸ਼ੇਸ਼ ਤੌਰ ਤੇ ਮੌਜੂਦ ਸਨ। ਮੀਟਿੰਗ ਵਿੱਚ ਸ਼ਕਤੀ ਕੇਂਦਰ ਇੰਚਾਰਜਾਂ ਨੂੰ ਸਰਬਸੰਮਤੀ ਨਾਲ ਜਨਰਲ ਕਮੇਟੀ ਵਿੱਚੋਂ ਬੂਥ ਹੈੱਡ ਨਿਯੁਕਤ ਕਰਨ ਦੀ ਜ਼ਿੰਮੇਵਾਰੀ ਸੌਂਪੀ ਗਈ ਅਤੇ ਬੂਥ ਹੈੱਡ ਸਰਕਲਾਂ ਦੇ ਮੁਖੀਆਂ ਦੀ ਨਿਯੁਕਤੀ ਵੀ ਸਰਬਸੰਮਤੀ ਨਾਲ ਕਰਨਗੇ। ਇਸ ਮੌਕੇ ਡਾਕਟਰ ਨਿਰਮਲ ਨਈਅਰ ਅਤੇ ਨਵਲ ਜੈਨ ਨੇ ਕਿਹਾ ਕਿ ਬੂਥ ਕਮੇਟੀ ਦੇ ਗਠਨ ਤੋਂ ਬਾਅਦ ਸਰਕਲਾਂ ਦੇ ਮੁਖੀ ਨਿਯੁਕਤ ਕੀਤੇ ਜਾਣਗੇ। ਉਹਨਾਂ ਕਿਹਾ ਕਿ ਜਿਸ ਬੂਥ ਤੇ ਵੋਟਰ ਦਾ ਨਾਮ ਦਰਜ ਹੋਵੇਗਾ, ਉਸ ਬੂਥ ਦੇ ਵਰਕਰ ਨੂੰ ਉਸ ਬੂਥ ਦਾ ਮੁਖੀ ਨਿਯੁਕਤ ਕੀਤਾ ਜਾਵੇਗਾ ਅਤੇ ਉਸ ਲਈ ਭਾਜਪਾ ਦਾ ਸਥਾਈ ਮੈਂਬਰ ਹੋਣਾ ਜ਼ਰੂਰੀ ਹੋਵੇਗਾ। ਇਸ ਮੌਕੇ ਭਾਜਪਾ ਦੇ ਅਨਿਲ ਮਿੱਤਲ, ਰਵੀ ਅਗਰਵਾਲ, ਰੋਮੀ ਮਲਹੋਤਰਾ ਅਤੇ ਕੈਲਾਸ਼ ਨਗਰ ਸਰਕਲ ਦੇ ਸਮੂਹ ਵਰਕਰ ਮੌਜੂਦ ਸਨ।